ਆਤਮਾ ਦੇ ਵਿੱਚ ਸਰਗਰਮ ਹੋ। ਬੋਲੋ, ਕਾਹਦੇ ਚ ਸਰਗਰਮ ਰਹੀਏ? ਆਤਮਾ ਦੇ ਵਿੱਚ। ਬੋਲੇ ਹਾਲੇਲੂਇਆ, ਹਾਲੇਲੂਇਆ। ਕਿੱਦਾਂ ਗਰਮ ਰਹੀਏ? ਆਤਮਾ ਦੇ ਵਿੱਚ ਸਰਗਰਮ ਰਹੀਏ। ਹੁਣ ਬਾਈਬਲ ਦੇ ਵਿੱਚ ਲਿਖਿਆ ਆ ਕਿ ਜਦੋਂ ਅਸੀਂ ਇਕੱਠੇ ਹੋ ਜਾਂਦੇ ਆ, ਉਦੋਂ ਸਾਡੇ ਵਿੱਚ ਆਤਮਿਕ ਸਰਗਰਮੀ ਆਉਂਦੀ ਹੈ, ਰੂਹ ਦੀ ਸਰਗਰਮੀ ਆਉਂਦੀ ਹੈ, ਆਤਮਾ ਦੀ ਸਰਗਰਮ ਹੋ ਜਾਂਦੇ ਆਤਮਾ ਦੇ ਵਿੱਚ, ਤੇ ਫੇਰ ਹੀ ਅਸੀਂ ਗਰਮ ਹੋ ਸਕਨੇ ਆ। ਆਤਮਾ ਵਿੱਚ ਸਰਗਰਮ ਰਹਿਣਾ, ਰੂਹ ਦੇ ਵਿੱਚ ਸਰਗਰਮ ਰਹਿਣਾ। ਜੇ ਤੁਸੀਂ ਸੋਚਦੇ ਹੋ ਵੀ ਅਸੀਂ ਰੂਹਾਨੀਅਤ ਵਿੱਚ ਸਰਗਰਮ ਰਹੀਏ, ਤੇ ਸਾਡਾ ਇਕੱਠੇ ਹੋ ਕੇ ਦੁਆ ਕਰਨਾ, ਇਕੱਠੇ ਹੋ ਕੇ ਸੰਗਤ ਕਰਨੀ ਇੰਨੀ ਜ਼ਰੂਰੀ ਹੈ, ਇੰਨੀ ਜ਼ਰੂਰੀ ਹੈ, ਬਹੁਤ ਹੀ ਜ਼ਰੂਰੀ ਹੈ। ਜਦੋਂ ਤੁਸੀਂ ਆਤਮਾ ਦੇ ਵਿੱਚ ਇਕੱਠੇ ਹੋਵੋਗੇ, ਸਰਗਰਮ ਹੋਵੋਗੇ, ਫੇਰ ਹੀ ਤੁਸੀਂ। ਤੇ ਜੇ ਤੁਸੀਂ ਇਕੱਠੇ ਨਹੀਂ ਹੁੰਦੇ, ਭਖਦਾ ਹੋਇਆ ਕੋਲਾ, ਭਖਦੇ ਹੋਏ ਕੋਲਿਆਂ ਦੇ ਵਿੱਚ, ਲਾਲ ਕੋਲਿਆਂ ਦੇ ਵਿੱਚ ਜੇ ਕਾਲਾ ਕੋਲਾ ਰੱਖ ਦੋਗੇ, ਤੇ ਸੰਤ ਕਹਿੰਦੇ ਆ ਵੀ ਉਹ ਵੀ ਲਾਲ ਬਣ ਜਾਵੇਗਾ। ਬੋਲੇ ਹਾਲੇਲੂਇਆ। ਕਾਲਾ ਰੰਗ ਜਿਹੜਾ ਆ ਕੋਲੇ ਦਾ, ਜਦੋਂ ਉਹ ਭਖਿਆਂ ਦੇ ਵਿੱਚ ਜਾਵੇਗਾ ਤੇ ਉਹਦਾ ਰੰਗ ਵੀ ਲਾਲ ਹੋ ਜਾਏਗਾ। ਇਸੇ ਤਰ੍ਹਾਂ ਜਦੋਂ ਅਸੀਂ ਸੰਗਤ ਕਰਨ ਤੋਂ ਹਟਦੇ ਨਹੀਂ, ਆਤਮਿਕ ਲੋਕਾਂ ਦੇ ਕੋਲ ਬਹਿੰਦੇ ਆ, ਆਤਮਿਕ ਲੋਕਾਂ ਦੇ ਵਿੱਚ ਬਹਿ ਜਾਂਦੇ ਆ, ਆਉਂਦੇ ਆ, ਤੇ ਅਸੀਂ ਬੇਸ਼ੱਕ ਸਾਡੀ ਚਿੰਤਾ ਸੰਸਾਰ ਦੀ ਜ਼ਿਆਦਾ ਹੁੰਦੀ ਹੈ, ਦੁਨੀਆ ਦਾ ਬੋਝ ਜ਼ਿਆਦਾ ਹੁੰਦਾ ਆ, ਜਿਹੜਾ ਸਾਨੂੰ ਸਰਗਰਮ ਨਹੀਂ ਹੋਣ ਦਿੰਦਾ। ਤੇ ਜਦੋਂ ਤੁਸੀਂ ਆਤਮਾ ਦੇ ਵਿੱਚ ਲੋਕਾਂ ਨੂੰ ਦੇਖੋਗੇ, ਆਤਮਾ ਦੇ ਵਿੱਚ ਰੂਹਾਨੀ ਪਾਕ ਕੀਤੇ ਹੋਏ ਲੋਕਾਂ ਦੇ ਵਿੱਚ ਬੈਠੋਗੇ, ਵਚਨ ਪੜ੍ਹਦੇ ਹੋਏ ਲੋਕਾਂ ਦੇ ਵਿੱਚ ਬੈਠੋਗੇ, ਦੁਆ ਕਰਨ ਵਾਲੇ ਲੋਕਾਂ ਦੇ ਵਿੱਚ ਬੈਠੋਗੇ, ਫਿਰ ਕੀ ਹੋਵੇਗਾ? ਤੁਹਾਡਾ ਜੀਵਨ ਵੀ ਉਦਾਂ ਦਾ ਬਣ ਜਾਏਗਾ। ਬੋਲੇ ਹਾਲੇਲੂਇਆ। ਆਤਮਾ ਦੇ ਵਿੱਚ ਜੇ ਆਪਾਂ ਸਰਗਰਮ ਰਹਿਣਾ ਹੈ, ਆਤਮਾ ਦੇ ਵਿੱਚ ਭਖੇ ਹੋਏ ਰਹਿਣਾ ਆ, ਤੇ ਫਿਰ ਲੋੜ ਆ ਭੈਣੋ ਭਰਾਓ ਬੱਚਿਓ, ਸਾਨੂੰ ਮਗਦੇ ਹੋਏ ਲੋਕਾਂ ਦੀ ਸੰਗਤ ਕਰਨੀ, ਪਾਕ ਲੋਕਾਂ ਦੀ ਸੰਗਤ ਦੇ ਵਿੱਚ ਬਹਿਣਾ। ਤੇ ਜੇ ਅਸੀਂ ਕਹੀਏ ਵੀ ਘਰ ਹੀ ਠੀਕ ਆ, ਅਸੀਂ ਬਿਜ਼ਨਸ ਆਪਣਾ ਕਰ ਰਹੇ ਹਾਂ, ਕਾਰੋਬਾਰ ਆਪਣਾ ਕਰ ਰਹੇ ਹਾਂ, ਬਾਈਬਲ ਪੜ੍ਹੀ, ਦੁਆ ਕੀਤੀ ਤੇ ਠੀਕ ਆ, ਇਦਾਂ ਸਰਗਰਮੀ ਨਹੀਂ ਆਏਗੀ।
ਜੇ ਤੁਸੀਂ ਚਾਹੁੰਦੇ ਜੋ ਵੀ ਅਸੀਂ ਆਤਮਾ ਦੇ ਵਿੱਚ ਸਰਗਰਮ ਹੋਈਏ, ਤੇ ਫਿਰ ਤੁਹਾਨੂੰ ਪਾਕ ਲੋਕਾਂ ਦੀ ਸੰਗਤ ਵਿੱਚ ਜਾ ਕੇ ਬੈਠਣਾ ਪੈਣਾ, ਫਿਰ ਦੁਆ ਕਰਨੀ ਪੈਣੀ ਆ। ਜਿਵੇਂ ਆਪਾਂ ਐਤਵਾਰ ਸੁਣ ਰਹੇ ਸੀ ਕਿ ਸ਼ਨੀਵਾਰ ਸਵੇਰੇ ਸਾਢੇ ਪੰਜ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਪ੍ਰਾਰਥਨਾ ਲਗਾਤਾਰ ਸਾਰੀ ਕਲੀਸਿਆ ਦੀ ਚੱਲਦੀ ਰਹਿਣੀ ਹੈ। ਉਹਦੇ ਵਿੱਚ ਕੀ ਹੈ, ਜੇ ਅਸੀਂ ਚਾਹੁੰਦੇ ਹਾਂ ਵੀ ਆਪਾਂ ਵੀ ਗਰਮ ਰਹੀਏ, ਸਰਗਰਮ ਰਹੀਏ, ਤੇ ਸਾਨੂੰ ਟਾਈਮ ਚੋਂ ਟਾਈਮ ਕੱਢ ਕੇ ਥੋੜਾ ਥੋੜਾ ਚਿਰ ਜਿੰਨਾ ਵੀ ਤੁਸੀਂ ਬੈਠ ਸਕਦੇ ਜੋ, ਉਹਨਾਂ ਦੇ ਵਿੱਚ, ਲੋਕਾਂ ਦੇ ਵਿੱਚ ਜਦੋਂ ਬੈਠੋਗੇ ਤੇ ਫਿਰ ਦੇਖਿਓ ਤੁਹਾਡਾ ਆਤਮਾ ਜਿਹੜਾ ਉਹ ਵੀ ਸਰਗਰਮ ਹੋਵੇਗਾ। ਬੋਲੇ ਹਾਲੇਲੂਇਆ। ਤੇ ਜੇ ਤੁਸੀਂ ਆਰਾਮ ਦੇ ਨਾਲ ਆਪਣੇ ਘਰ ਦੇ ਵਿੱਚ, ਆਪਣੇ ਕਾਰੋਬਾਰਾਂ 'ਚ ਰਹੋਗੇ, ਕੰਮਕਾਜ ਵਿੱਚ ਰਹੋਗੇ, ਦੁਨੀਆਦਾਰੀ 'ਚ ਲੱਗੇ ਰਹੋਗੇ, ਤੇ ਜੇ ਕਹੋਗੇ ਵੀ ਅਸੀਂ ਆਤਮਾ ਵਿੱਚ ਸਰਗਰਮ ਹੋਈਏ, ਤੇ ਨਹੀਂ ਹੋ ਸਕਦੇ। ਤੁਹਾਨੂੰ ਆਤਮਾ ਦੇ ਵਿੱਚ ਸਰਗਰਮ ਹੋਣ ਵਾਸਤੇ ਪ੍ਰਭੂ ਦੇ ਲੋਕਾਂ ਦੇ ਵਿੱਚ ਬਹਿਣਾ ਪੈਣਾ, ਬਹਿ ਕੇ ਉਹਨਾਂ ਵਿੱਚ ਦੁਆ ਕਰਨੀ ਪੈਣੀ, ਵਚਨ ਸੁਣਨਾ ਪੈਣਾ, ਫਿਰ ਤੁਹਾਡਾ ਆਤਮਾ ਵੀ ਸਰਗਰਮ ਰਹੇਗਾ, ਫਿਰ ਤੁਸੀਂ ਬਹੁਤ ਜਲਾਲੀ ਬਣ ਸਕੋਗੇ ਤੇ ਫਿਰ ਤੁਸੀਂ ਮਗਨ ਹੀ ਰਹੋਗੇ, ਫਿਰ ਤੁਸੀਂ ਬੁਝੋਗੇ ਨਹੀਂ। ਸੋ ਖੁਦਾਵੰਦ ਚਾਹੁੰਦਾ ਆ ਕਿ ਤੁਸੀਂ ਢਿੱਲੇ ਵੀ ਨਾ ਪਓ ਤੇ ਆਤਮਾ ਵਿੱਚ ਕੀ ਰਹੋ, ਸਰਗਰਮ ਰਹੋ। ਜੇ ਤੁਸੀਂ